ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜ ਟੀਵੀ ਤੇ। ਜਿਵੇਂ ਕਿ ਤੁਸੀਂ ਸਾਰੇ ਹੀ ਜਾਣਦੇ ਹੋ, ਮੱਸਿਆ ਦਾ ਦਿਨ 18 ਜਨਵਰੀ। ਮੱਸਿਆ ਤੇ ਤੁਸੀਂ ਕਰੋ ਇਹ ਛੋਟਾ ਜਿਹਾ ਉਪਾਅ। ਇਸ ਚੀਜ਼ ਨੂੰ ਰੱਖ ਦੇਵੋ ਰਸੋਈ ਦੇ ਵਿੱਚ ਤੇ ਬਣਾ ਦੇਵੇਗਾ ਕਰੋੜਪਤੀ। ਜਨਮਾਂ ਦੀ ਗਰੀਬੀ ਦੂਰ ਹੋ ਜਾਵੇਗੀ ਇਹ ਛੋਟਾ ਜਿਹਾ ਉਪਾਅ ਕਰਨ ਦੇ ਨਾਲ। ਉਪਾਅ ਕਦੋਂ, ਕਿਵੇਂ ਤੇ ਕਿਹੜੇ ਤਰੀਕੇ ਦੇ ਨਾਲ ਕਰਨਾ ਹੈ, ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਇਸੇ ਤਰੀਕੇ ਦੇ ਨਾਲ ਕੀ ਤੁਸੀਂ ਜਾਣਦੇ ਹੋ ਕਿ ਤੁਹਾਡੀ ਰਸੋਈ ਦੇ ਵਿੱਚ ਲੂਣ ਦਾ ਇੱਕ ਸਾਦਾ ਜਿਹਾ ਕਟੋਰਾ ਤੁਹਾਡੀ ਕਿਸਮਤ ਨੂੰ ਸਵਰਗ ਦੇ ਵਿੱਚ ਬਦਲ ਸਕਦਾ ਹੈ ਜਾਂ ਤੁਹਾਨੂੰ ਗਰੀਬੀ ਦੀ ਡੂੰਘਾਈ ਦੇ ਵਿੱਚ ਸੁੱਟ ਸਕਦਾ ਹੈ? ਤੇ ਅੱਜ ਦਾ ਵਿਸ਼ਾ ਸਰਲ ਤੇ ਸਪਸ਼ਟ ਹੈ ਕਿ ਇੱਥੇ ਆਪਣੀ ਰਸੋਈ ਦੇ ਵਿੱਚ ਲੂਣ ਦਾ ਇੱਕ ਕਟੋਰਾ ਰੱਖੋ, ਦੇਵੀ ਲਕਸ਼ਮੀ ਖੁਦ ਤੁਹਾਡੇ ਦਰਵਾਜ਼ੇ ਤੇ ਆਵੇਗੀ। ਕਈ ਵਾਰ ਤੁਸੀਂ ਦਿਨ ਰਾਤ ਸਖਤ ਮਿਹਨਤ ਕਰਦੇ ਹੋ ਤੇ ਫਿਰ ਵੀ ਤੁਹਾਡੇ ਘਰ ਦੇ ਵਿੱਚ ਖੁਸ਼ਹਾਲੀ ਕਿਉਂ ਨਹੀਂ ਹੁੰਦੀ? ਪੈਸਾ ਆਉਂਦਾ ਏ ਪਰ ਇਹ ਤੁਹਾਡੇ ਹੱਥਾਂ ਦੇ ਵਿੱਚ ਨਹੀਂ ਰਹਿੰਦਾ। ਜਵਾਬ ਤੁਹਾਡੀ ਮਿਹਨਤ ਦੇ ਵਿੱਚ ਵੀ ਨਹੀਂ ਰਹਿੰਦਾ, ਸਗੋਂ ਤੁਹਾਡੀ ਰਸੋਈ ਦੀ ਊਰਜਾ ਵਿੱਚ। ਸ਼ਾਸਤਰ ਕਹਿੰਦੇ ਨੇ ਕਿ ਗਰੀਬੀ ਸਿਰਫ ਆਲਸ ਤੋਂ ਹੀ ਨਹੀਂ ਹੁੰਦੀ, ਸਗੋਂ ਸੂਖਮ ਨੁਕਸਾਂ ਤੋਂ ਆਉਂਦੀ ਏ, ਜਿਨ੍ਹਾਂ ਨੂੰ ਅਸੀਂ ਆਪਣੀ ਅਗਿਆਨਤਾ ਕਾਰਨ ਨਜ਼ਰਅੰਦਾਜ਼ ਕਰਦੇ ਹਾਂ। ਜੇਕਰ ਤੁਹਾਡੀ ਰਸੋਈ ਵਿੱਚ ਲੂਣ ਦੀ ਜਗ੍ਹਾ, ਜਿਸ ਨੂੰ ਅਸੀਂ ਅੰਨਪੂਰਨਾ ਦਾ ਨਿਵਾਸ ਮੰਨਦੇ ਹਾਂ, ਸਹੀ ਨਹੀਂ ਏ, ਤਾਂ ਸਮਝੋ ਕਿ ਤੁਸੀਂ ਲਕਸ਼ਮੀ ਨੂੰ ਘਰ ਤੋਂ ਬਾਹਰ ਦਾ ਰਸਤਾ ਦਿਖਾ ਰਹੇ ਹੋ। ਇਸ ਲਈ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਇਸ ਵੀਡੀਓ ਨੂੰ ਅੰਤ ਦੇ ਤੱਕ ਬਹੁਤ ਧਿਆਨ ਦੇ ਨਾਲ ਦੇਖਿਓ। ਇੱਕ ਛੋਟੀ ਜਿਹੀ ਗੱਲ ਨੂੰ ਵੀ ਛੱਡਣਾ ਜਾਂ ਅਣਦੇਖਾ ਕਰਨਾ ਤੁਹਾਡੀ ਆਪਣੀ ਕਿਸਮਤ ਨੂੰ ਨਜ਼ਰਅੰਦਾਜ਼ ਕਰਨ ਦੇ ਬਰਾਬਰ ਹੈ। ਜੋ ਲੋਕ ਇਸ ਨੂੰ ਮਜ਼ਾਕ ਦੇ ਵਜੋਂ ਲੈਂਦੇ ਨੇ, ਉਹ ਭਵਿੱਖ ਦੇ ਵਿੱਚ ਪਛਤਾ ਸਕਦੇ ਹਨ। ਤੇ ਅੱਜ ਰਸੋਈ ਦੇ ਵਿੱਚ ਉਹਨਾਂ ਗੰਭੀਰ ਨੁਕਸ ਬਾਰੇ ਚਰਚਾ ਕਰਾਂਗੇ ਜੋ ਭਗਵਾਨ ਸ਼ਨੀ ਤੇ ਦੇਵੀ ਲਕਸ਼ਮੀ ਦੇ ਕ੍ਰੋਧ ਦਾ ਕਾਰਨ ਬਣ ਸਕਦੇ ਨੇ। ਜੇਕਰ ਤੁਸੀਂ ਸੱਚਮੁੱਚ ਦੇਵੀ ਲਕਸ਼ਮੀ ਦੇ ਆਸ਼ੀਰਵਾਦ ਦੀ ਇੱਛਾ ਰੱਖਦੇ ਹੋ ਤਾਂ ਤੁਸੀਂ ਕਿਰਪਾ ਕਰਕੇ ਇਸ ਜਾਣਕਾਰੀ ਨੂੰ ਘੱਟ ਨਾ ਸਮਝੋ, ਕਿਉਂਕਿ ਸਹੀ ਸਮੇਂ ਤੇ ਕੀਤੀ ਗਈ ਇੱਕ ਛੋਟੀ ਜਿਹੀ ਤਬਦੀਲੀ ਵੀ ਤੁਹਾਡੀ ਕਿਸਮਤ ਦੇ ਵਿੱਚ ਮਹੱਤਵਪੂਰਨ ਤਬਦੀਲੀ ਲਿਆ ਸਕਦੀ ਹੈ।
ਅਸੀਂ ਅਕਸਰ ਹੀ ਬਾਹਰੀ ਦੁਨੀਆ ਦੇ ਵਿੱਚ ਆਪਣੀਆਂ ਸਮੱਸਿਆਵਾਂ ਦਾ ਕਾਰਨ ਲੱਭਦੇ ਹਾਂ, ਦੁਸ਼ਮਣੀ, ਬਦਕਿਸਮਤੀ ਜਾਂ ਕਾਰੋਬਾਰ ਦੇ ਵਿੱਚ ਗਿਰਾਵਟ। ਪਰ ਕੀ ਤੁਸੀਂ ਕਦੇ ਸੋਚਿਆ ਹੈ ਕਿ ਤੁਹਾਡੇ ਘਰ ਦੀ ਅਸ਼ਾਂਤੀ ਤੇ ਗਰੀਬੀ ਦੀ ਜੜ੍ਹ ਤੁਹਾਡੀ ਆਪਣੀ ਰਸੋਈ ਵਿੱਚ ਹੋ ਸਕਦੀ ਹੈ? ਕਿਉਂਕਿ ਸ਼ਾਸਤਰ ਕਹਿੰਦੇ ਨੇ ਕਿ ਰਸੋਈ ਘਰ ਦਾ ਦਿਲ ਤੇ ਜਿੱਥੇ ਦੇਵੀ ਲਕਸ਼ਮੀ ਨਿਵਾਸ ਕਰਦੀ ਹੈ। ਜਦੋਂ ਇਸ ਜਗ੍ਹਾ ਦੀ ਊਰਜਾ ਪ੍ਰਦੂਸ਼ਿਤ ਹੁੰਦੀ ਹੈ ਤਾਂ ਇਹ ਨਾ ਸਿਰਫ ਤੁਹਾਡੇ ਭੋਜਨ ਨੂੰ ਪ੍ਰਭਾਵਿਤ ਕਰਦੀ ਹੈ, ਸਗੋਂ ਤੁਹਾਡੇ ਪੂਰੇ ਜੀਵਨ ਦੀਆਂ ਕਦਰਾਂ ਕੀਮਤਾਂ ਨੂੰ ਵੀ ਪ੍ਰਭਾਵਿਤ ਕਰਦੀ ਹੈ। ਇੱਕ ਰਸੋਈ ਦੀ ਕਲਪਨਾ ਕਰੋ ਜੋ ਹਨੇਰਾ ਹੈ, ਜਿੱਥੇ ਭਾਂਡੇ ਖਿੰਡੇ ਹੋਏ ਨੇ ਤੇ ਜਿੱਥੇ ਨਮਕ ਦਾ ਕਟੋਰਾ ਖੁੱਲ੍ਹਾ ਹੈ ਜਾਂ ਗਲਤ ਥਾਂ ਤੇ ਹੈ। ਇਹ ਸਿਰਫ ਗੰਦਗੀ ਨਹੀਂ, ਸਗੋਂ ਇਹ ਅਲਕਸ਼ਮੀ ਨੂੰ ਖੁੱਲ੍ਹਾ ਸੱਦਾ ਹੈ। ਉਹ ਗਰੀਬੀ ਤੇ ਬਦਕਿਸਮਤੀ ਦੀ ਦੇਵੀ ਏ ਤੇ ਉੱਥੇ ਨਿਵਾਸ ਕਰਦੀ ਏ ਜਿੱਥੇ ਅਨੁਸ਼ਾਸਨ ਤੇ ਪਵਿੱਤਰਤਾ ਦੀ ਘਾਟ ਹੁੰਦੀ ਏ। ਤੇ ਜਦੋਂ ਅਲਕਸ਼ਮੀ ਕਿਸੇ ਦੇ ਘਰ ਦੇ ਵਿੱਚ ਪ੍ਰਵੇਸ਼ ਕਰਦੀ ਏ ਤਾਂ ਸਭ ਤੋਂ ਪਹਿਲਾਂ ਤੁਹਾਡੀ ਬੁੱਧੀ ਭ੍ਰਿਸ਼ਟ ਹੋ ਜਾਂਦੀ ਏ। ਪਰਿਵਾਰ ਦੇ ਮੈਂਬਰਾਂ ਦੇ ਵਿੱਚ ਬੇਲੋੜੀ ਲੜਾਈਆਂ ਸ਼ੁਰੂ ਹੋ ਜਾਂਦੀਆਂ ਨੇ ਤੇ ਪਤੀ ਪਤਨੀ ਦੇ ਰਿਸ਼ਤੇ ਦੇ ਵਿੱਚ ਖਟਾਸ ਆ ਜਾਂਦੀ ਏ ਤੇ ਬੱਚਿਆਂ ਦੇ ਮਨ ਪੜ੍ਹਾਈ ਤੋਂ ਹਟ ਜਾਂਦੇ ਨੇ ਤੇ ਗਲਤ ਕੰਮਾਂ ਦੇ ਵਿੱਚ ਉਲਝਣ ਲੱਗ ਪੈਂਦੇ ਨੇ। ਕੀ ਤੁਹਾਡੇ ਨਾਲ ਵੀ ਅਜਿਹਾ ਹੁੰਦਾ ਹੈ ਕਿ ਬਹੁਤ ਸਾਰਾ ਪੈਸਾ ਤਾਂ ਆਉਂਦਾ ਹੈ, ਪਰ ਮਹੀਨੇ ਦੇ ਅੰਤ ਇਹ ਦਵਾਈਆਂ ਜਾਂ ਅਚਾਨਕ ਬੇਲੋੜੇ ਖਰਚਿਆਂ ਤੇ ਖਰਚ ਹੋ ਜਾਂਦਾ ਹੈ? ਤੇ ਇਹ ਇੱਕ ਸਪਸ਼ਟ ਸੰਕੇਤ ਹੈ ਕਿ ਤੁਹਾਡੀ ਰਸੋਈ ਵਿੱਚ ਊਰਜਾ ਦਾ ਅਸੰਤੁਲਨ ਹੈ। ਨਮਕ, ਜੋ ਸਮੁੰਦਰ ਮੰਥਨ ਤੋਂ ਪੈਦਾ ਹੋਇਆ ਤੇ ਦੇਵੀ ਲਕਸ਼ਮੀ ਦਾ ਭਰਾ ਮੰਨਿਆ ਜਾਂਦਾ ਹੈ, ਜੇਕਰ ਸਤਿਕਾਰ ਦੇ ਨਾਲ ਸਹੀ ਜਗ੍ਹਾ ਤੇ ਨਾ ਰੱਖਿਆ ਜਾਵੇ ਤਾਂ ਘਰ ਦੀ ਸਕਾਰਾਤਮਕਤਾ ਨੂੰ ਸੋਖ ਲੈਂਦਾ ਹੈ। ਨਕਾਰਾਤਮਕ ਊਰਜਾ ਘਰ ਦੀਆਂ ਕੰਧਾਂ ਦੇ ਵਿੱਚ ਸਮਾ ਜਾਂਦੀ ਹੈ, ਜਿਸ ਦੇ ਨਾਲ ਪਿੱਤਰ ਦੋਸ਼, ਸ਼ਨੀ ਦਾ ਪ੍ਰਭਾਵ ਵੱਧਦਾ ਹੈ। ਇਹ ਡਰਨ ਵਾਲੀ ਗੱਲ ਨਹੀਂ, ਸਗੋਂ ਇੱਕ ਕੌੜੀ ਸੱਚਾਈ ਹੈ ਜਿਸ ਨੂੰ ਸ਼ਾਸਤਰਾਂ ਤੇ ਪੁਰਾਣਾਂ ਦੇ ਵਿੱਚ ਵਾਰ-ਵਾਰ ਦੁਹਰਾਇਆ ਗਿਆ ਹੈ। ਜੇਕਰ ਤੁਸੀਂ ਅੱਜ ਆਪਣੀ ਰਸੋਈ ਦੀਆਂ ਛੋਟੀਆਂ-ਛੋਟੀਆਂ ਚੀਜ਼ਾਂ ਨੂੰ ਸੁਧਾਰਦੇ ਨਹੀਂ, ਤਾਂ ਇਹ ਆਉਣ ਵਾਲੇ ਭਵਿੱਖ ਵਿੱਚ ਤੁਹਾਡੇ ਕਰਜ਼ੇ ਦਾ ਬੋਝ ਇੰਨਾ ਵੱਧ ਸਕਦਾ ਹੈ ਕਿ ਉਹਨਾਂ ਨੂੰ ਦੂਰ ਕਰਨਾ ਮੁਸ਼ਕਿਲ ਹੋ ਜਾਵੇਗਾ। ਮੁਸੀਬਤ ਦੇ ਵਿੱਚੋਂ ਨਿਕਲਣਾ ਅਸੰਭਵ ਹੋ ਜਾਂਦਾ ਹੈ। ਕਿਸਮਤ ਤੁਹਾਡਾ ਸਾਥ ਦੇਣਾ ਬੰਦ ਕਰ ਦਿੰਦੀ ਹੈ ਤੇ ਇੱਕ ਵਿਅਕਤੀ ਸਖਤ ਮਿਹਨਤ ਕਰਨ ਤੋਂ ਥੱਕ ਜਾਂਦਾ ਹੈ, ਪਰ ਸਫਲਤਾ ਦੂਰ ਰਹਿੰਦੀ ਹੈ। ਇਸ ਲਈ ਰਸੋਈ ਦੇ ਵਿੱਚ ਇਹਨਾਂ ਸੂਖਮ ਸੰਕੇਤਾਂ ਨੂੰ ਪਛਾਣੋ, ਕਿਉਂਕਿ ਇੱਥੇ ਇੱਕ ਛੋਟੀ ਜਿਹੀ ਗਲਤੀ ਤੁਹਾਡੇ ਪੁੰਨ ਨੂੰ ਪਾਪ ਦੇ ਵਿੱਚ ਬਦਲ ਸਕਦੀ ਹੈ। ਕੀ ਤੁਸੀਂ ਕਦੇ ਸੋਚਿਆ ਹੈ ਕਿ ਸਾਡੇ ਸ਼ਾਸਤਰਾਂ ਦੇ ਵਿੱਚ ਨਮਕ ਨੂੰ ਇੰਨਾ ਮਹੱਤਵ ਕਿਉਂ ਦਿੱਤਾ ਗਿਆ? ਇਸ ਨੂੰ ਸਿਰਫ ਇੱਕ ਭੋਜਨ ਵਸਤੂ ਨਾ ਸਮਝੋ। ਪੁਰਾਣਾਂ ਦੇ ਅਨੁਸਾਰ ਜਦੋਂ ਸਮੁੰਦਰ ਮੰਥਨ ਹੋਇਆ ਤਾਂ ਧਨ ਦੀ ਦੇਵੀ ਲਕਸ਼ਮੀ ਉਸ ਵਿਸ਼ਾਲ ਕਸ਼ੀਰ ਸਾਗਰ ਤੋਂ ਪ੍ਰਗਟ ਹੋਈ, ਕਿਉਂਕਿ ਨਮਕ ਵੀ ਸਮੁੰਦਰ ਤੋਂ ਉਤਪੰਨ ਹੁੰਦਾ ਹੈ। ਇਸ ਲਈ ਸ਼ਾਸਤਰ ਲੂਣ ਨੂੰ ਦੇਵੀ ਲਕਸ਼ਮੀ ਦਾ ਭਰਾ ਮੰਨਦੇ ਨੇ। ਇਸ ਲਈ ਨਮਕ ਦੇ ਵਿੱਚ ਨਕਾਰਾਤਮਕ ਊਰਜਾ ਨੂੰ ਸੋਖਣ ਦੀ ਅਦਭੁਤ ਸ਼ਕਤੀ ਹੈ ਤੇ ਇਹ ਘਰ ਤੋਂ ਬੁਰੀਆਂ ਨਜ਼ਰਾਂ ਤੇ ਗਰੀਬੀ ਨੂੰ ਦੂਰ ਕਰਦਾ ਹੈ। ਤੇ ਜੋਤਿਸ਼ ਦੇ ਵਿੱਚ ਨਮਕ ਨੂੰ ਚੰਦਰਮਾ ਤੇ ਸ਼ੁੱਕਰ ਦੇ ਨਾਲ ਜੋੜਿਆ ਗਿਆ, ਜੋ ਕਿ ਖੁਸ਼ੀ ਤੇ ਦੌਲਤ ਦੇ ਕਾਰਕ ਨੇ। ਤੇ ਜੇਕਰ ਤੁਸੀਂ ਆਪਣੀ ਰਸੋਈ ਦੇ ਵਿੱਚ ਲੂਣ ਦਾ ਨਿਰਾਦਰ ਕਰਦੇ ਹੋ ਤਾਂ ਤੁਸੀਂ ਅਣਜਾਣੇ ਦੇ ਵਿੱਚ ਦੇਵੀ ਲਕਸ਼ਮੀ ਨੂੰ ਨਾਰਾਜ਼ ਕਰ ਰਹੇ ਹੋ। ਸ਼ਾਸਤਰਾਂ ਦੇ ਵਿੱਚ ਕਿਹਾ ਗਿਆ ਹੈ ਕਿ ਲੂਣ ਨੂੰ ਹਮੇਸ਼ਾ ਕੱਚ ਦੇ ਭਾਂਡੇ ਦੇ ਵਿੱਚ ਰੱਖਣਾ ਚਾਹੀਦਾ ਹੈ, ਕਿਉਂਕਿ ਇਸ ਨੂੰ ਪਲਾਸਟਿਕ ਜਾਂ ਲੋਹੇ ਦੇ ਭਾਂਡੇ ਦੇ ਵਿੱਚ ਸਟੋਰ ਕਰਨ ਦੇ ਨਾਲ ਸ਼ਨੀ ਤੇ ਰਾਹੂ ਦੇ ਮਾੜੇ ਪ੍ਰਭਾਵ ਪੈਂਦੇ ਨੇ ਤੇ ਜਿਸ ਨਾਲ ਕਲੇਸ਼ ਤੇ ਵਿੱਤੀ ਨੁਕਸਾਨ ਹੁੰਦਾ ਹੈ। ਕਿਉਂਕਿ ਲੂਣ ਸਿਰਫ ਇੱਕ ਵਸਤੂ ਹੀ ਨਹੀਂ, ਸਗੋਂ ਤੁਹਾਡੇ ਘਰ ਦੀ ਕਿਸਮਤ ਦਾ ਰੱਖਿਅਕ ਹੈ। ਹੁਣ ਆਪਣੀ ਚੇਤਨਾ ਨੂੰ ਕੇਂਦਰਿਤ ਕਰੋ, ਕਿਉਂਕਿ ਮੈਂ ਤੁਹਾਨੂੰ ਚਾਰ ਵੱਡੀਆਂ ਗਲਤੀਆਂ ਦੇ ਬਾਰੇ ਦੱਸਣ ਜਾ ਰਹੀ ਹਾਂ ਜੋ ਲਗਭਗ ਹਰ ਘਰ ਦੇ ਵਿੱਚ ਅਣਜਾਣੇ ਦੇ ਵਿੱਚ ਕੀਤੀਆਂ ਜਾਂਦੀਆਂ ਨੇ। ਇਹ ਗਲਤੀਆਂ ਸਿਰਫ ਵਾਸਤੂ ਦੋਸ਼ ਨਹੀਂ ਹਨ, ਇਹ ਸਿੱਧੇ ਤੌਰ ਤੇ ਤੁਹਾਡੇ ਮੁੱਲਾਂ ਤੇ ਕੰਮ ਨੂੰ ਪ੍ਰਦੂਸ਼ਿਤ ਕਰਦੀਆਂ ਨੇ। ਇਹਨਾਂ ਦੋਸ਼ਾਂ ਕਾਰਨ ਲਕਸ਼ਮੀ ਆਪਣੇ ਦਰਵਾਜ਼ੇ ਤੋਂ ਵਾਪਸ ਆਉਂਦੀ ਹੈ ਤੇ ਗਰੀਬੀ ਘਰ ਦੇ ਵਿੱਚ ਨਿਵਾਸ ਕਰ ਲੈਂਦੀ ਹੈ। ਪਹਿਲੀ ਵੱਡੀ ਗਲਤੀ, ਰਾਤ ਨੂੰ ਰਸੋਈ ਦੇ ਵਿੱਚ ਗੰਦੇ ਭਾਂਡੇ ਛੱਡਣਾ। ਕੀ ਤੁਸੀਂ ਜਾਣਦੇ ਹੋ ਕਿ ਜਦੋਂ ਤੁਸੀਂ ਰਸੋਈ ਨੂੰ ਰਾਤ ਨੂੰ ਗੰਦੇ ਭਾਂਡੇ ਛੱਡਦੇ ਹੋ ਤਾਂ ਨਕਾਰਾਤਮਕ ਊਰਜਾਵਾਂ ਤੇ ਗਰੀਬੀ ਉੱਥੇ ਰਹਿਣ ਲੱਗ ਪੈਂਦੀ ਹੈ। ਤੇ ਸ਼ਾਸਤਰਾਂ ਦੇ ਵਿੱਚ ਕਿਹਾ ਗਿਆ ਹੈ ਕਿ ਸੂਰਜ ਡੁੱਬਣ ਤੋਂ ਬਾਅਦ ਰਸੋਈ ਨੂੰ ਸਾਫ਼ ਰੱਖਣਾ ਜ਼ਰੂਰੀ ਹੈ ਤੇ ਰਾਤ ਭਰ ਛੱਡੇ ਗਏ ਗੰਦੇ ਭਾਂਡੇ ਖੁਦ ਸ਼ਨੀ ਭਗਵਾਨ ਦੇ ਕ੍ਰੋਧ ਨੂੰ ਸੱਦਾ ਦਿੰਦੇ ਨੇ। ਤੇ ਜੋ ਲੋਕ ਆਲਸ ਦੇ ਕਾਰਨ ਰਾਤ ਨੂੰ ਆਪਣੇ ਭਾਂਡੇ ਸਾਫ਼ ਨਹੀਂ ਕਰਦੇ, ਘਰ ਦੇ ਵਿੱਚ ਕਦੇ ਵੀ ਖੁਸ਼ਹਾਲੀ ਨਹੀਂ ਹੁੰਦੀ ਤੇ ਸ਼ਨੀ ਦੇਵ ਅਜਿਹੇ ਘਰ ਤੋਂ ਖੁਸ਼ੀ ਤੇ ਸ਼ਾਂਤੀ ਖੋਹ ਲੈਂਦੇ ਨੇ। ਤੇ ਯਾਦ ਰੱਖੋ ਕਿ ਗੰਦੇ ਭਾਂਡੇ ਤੁਹਾਡੀ ਕਿਸਮਤ ਦੇ ਦਾਗ ਵਾਂਗ ਹੁੰਦੇ ਨੇ। ਜੋ ਤੁਸੀਂ ਚਾਹੁੰਦੇ ਹੋ ਕਿ ਦੇਵੀ ਲਕਸ਼ਮੀ ਤੁਹਾਡੇ ਘਰ ਦੇ ਵਿੱਚ ਪ੍ਰਵੇਸ਼ ਕਰੇ ਤਾਂ ਸੌਣ ਤੋਂ ਪਹਿਲਾਂ ਰਸੋਈ ਨੂੰ ਮੰਦਰ ਦੇ ਵਾਂਗ ਸਾਫ਼ ਕਰੋ ਤੇ ਦੇਵਤਿਆਂ ਦਾ ਆਸ਼ੀਰਵਾਦ ਕਦੇ ਵੀ ਗੰਦੀ ਰਸੋਈ ਦੇ ਵਿੱਚ ਨਹੀਂ ਹੁੰਦਾ। ਤੇ ਦੂਜੀ ਵੱਡੀ ਗਲਤੀ ਇਹ ਹੈ ਕਿ ਨਮਕ ਜਾਂ ਅਨਾਜ ਦੇ ਡੱਬੇ ਨੂੰ ਪੂਰੀ ਤਰ੍ਹਾਂ ਖਾਲੀ ਨਾ ਹੋਣ ਦਿਓ। ਸ਼ਰਧਾਲੂਆਂ ਨੇ ਕਦੇ ਵੀ ਆਪਣੀ ਰਸੋਈ ਵਿੱਚ ਨਮਕ ਦੇ ਡੱਬੇ ਜਾਂ ਅਨਾਜ ਦੇ ਡੱਬੇ ਨੂੰ ਪੂਰੀ ਤਰ੍ਹਾਂ ਖਾਲੀ ਨਹੀਂ ਹੋਣ ਦੇਣਾ ਚਾਹੀਦਾ। ਜਦੋਂ ਕੋਈ ਡੱਬਾ ਪੂਰੀ ਤਰ੍ਹਾਂ ਖਾਲੀ ਹੋ ਜਾਂਦਾ ਹੈ ਤਾਂ ਇਹ ਤੁਹਾਡੇ ਜੀਵਨ ਵਿੱਚ ਖਾਲੀਪਨ ਦੀ ਘਾਟ ਨੂੰ ਦਰਸਾਉਂਦਾ ਹੈ। ਇਹ ਇੱਕ ਬਹੁਤ ਹੀ ਬੁਰਾ ਸ਼ਗਨ ਮੰਨਿਆ ਜਾਂਦਾ ਹੈ ਤੇ ਖਾਲੀ ਨਮਕ ਦੇ ਡੱਬੇ ਦਾ ਭਾਵ ਇਹ ਹੈ ਕਿ ਦੇਵੀ ਲਕਸ਼ਮੀ ਦਾ ਨਿਰਾਦਰ ਕਰਨਾ।
ਬਹੁਤ ਸਾਰੇ ਲੋਕ ਨੇ ਜਿਹੜੇ ਬਾਜ਼ਾਰ ਤੋਂ ਉਦੋਂ ਤੱਕ ਸਮਾਨ ਨਹੀਂ ਖਰੀਦਦੇ ਜਦੋਂ ਤੱਕ ਡੱਬਾ ਖਾਲੀ ਨਹੀਂ ਹੁੰਦਾ, ਜੋ ਕਿ ਗਰੀਬੀ ਨੂੰ ਸੱਦਾ ਦੇਣ ਦਾ ਇੱਕ ਤਰੀਕਾ ਹੈ। ਸਾਨੂੰ ਡੱਬੇ ਨੂੰ ਉਦੋਂ ਹੀ ਭਰਨਾ ਚਾਹੀਦਾ ਜਦੋਂ ਉਸ ਦੇ ਵਿੱਚ ਥੋੜ੍ਹਾ ਜਿਹਾ ਨਮਕ ਜਾਂ ਫਿਰ ਅਨਾਜ ਬਚਿਆ ਹੋਵੇ। ਇੱਕ ਪੂਰਾ ਡੱਬਾ ਸੰਪੂਰਨਤਾ ਤੇ ਖੁਸ਼ਹਾਲੀ ਦਾ ਪ੍ਰਤੀਕ ਹੈ ਤੇ ਨਮਕ ਦੇ ਡੱਬੇ ਨੂੰ ਖਾਲੀ ਛੱਡਣ ਦੇ ਨਾਲ ਤੁਹਾਡੇ ਇਕੱਠੇ ਹੋਏ ਗੁਣ ਦੂਰ ਹੋ ਜਾਂਦੇ ਨੇ। ਤੇ ਤੀਜੀ ਵੱਡੀ ਗਲਤੀ, ਰਸੋਈ ਦੇ ਵਿੱਚ ਚੁੱਲ੍ਹਾ ਤੇ ਪਾਣੀ ਇਕੱਠੇ ਹੋਣਾ ਹੈ। ਤਾਂ ਸ਼ਾਸਤਰ ਦੇ ਵਿੱਚ ਅੱਗ ਤੇ ਪਾਣੀ ਨੂੰ ਇੱਕੋ ਜਿਹਾ ਮੰਨਿਆ ਜਾਂਦਾ ਹੈ। ਰਸੋਈ ਦੇ ਚੁੱਲ੍ਹੇ ਤੇ ਪਾਣੀ ਭੰਡਾਰਨ ਵਾਲੇ ਖੇਤਰ ਨੂੰ ਇੱਕ ਦੂਜੇ ਦੇ ਦੁਸ਼ਮਣ ਮੰਨਿਆ ਜਾਂਦਾ ਹੈ। ਜੇਕਰ ਰਸੋਈ ਦੇ ਚੁੱਲ੍ਹੇ ਤੇ ਪਾਣੀ ਭੰਡਾਰਨ ਵਾਲੇ ਖੇਤਰ ਬਹੁਤ ਨੇੜੇ ਨੇ ਤਾਂ ਇਹ ਝਗੜੇ ਤੇ ਵਿੱਤੀ ਨੁਕਸਾਨ ਦਾ ਕਾਰਨ ਬਣਦਾ ਹੈ। ਅੱਗ ਤੇ ਪਾਣੀ ਵਿਚਕਾਰ ਇਹ ਟਕਰਾਅ ਪਰਿਵਾਰ ਦੇ ਮੈਂਬਰਾਂ ਦੀ ਸਿਹਤ ਨੂੰ ਨੁਕਸਾਨ ਪਹੁੰਚਾਉਂਦਾ ਹੈ ਤੇ ਬੇਲੋੜੇ ਖਰਚੇ ਵਧਾਉਂਦਾ ਹੈ। ਇਹ ਨੁਕਸ ਤੁਹਾਡੇ ਇਕੱਠੇ ਹੋਏ ਗੁਣਾਂ ਨੂੰ ਸਾੜ ਦਿੰਦਾ ਹੈ। ਜੇਕਰ ਤੁਹਾਡੀ ਰਸੋਈ ਛੋਟੀ ਹੈ ਤੇ ਤੁਸੀਂ ਉਹਨਾਂ ਨੂੰ ਵੱਖ ਨਹੀਂ ਕਰ ਸਕਦੇ ਤਾਂ ਘੱਟੋ-ਘੱਟ ਉਹਨਾਂ ਵਿਚਕਾਰ ਰੁਕਾਵਟ ਲਗਾਓ। ਪਾਣੀ ਤੇ ਅੱਗ ਦਾ ਮਿਸ਼ਰਣ ਕਿਸਮਤ ਨੂੰ ਨਸ਼ਟ ਕਰ ਦਿੰਦਾ ਹੈ ਤੇ ਗਰੀਬੀ ਵੱਲ ਲੈ ਜਾਂਦਾ ਹੈ। ਚੌਥੀ ਤੇ ਸਭ ਤੋਂ ਸੂਖਮ ਗਲਤੀ, ਗੁੱਸੇ ਜਾਂ ਚਿੜਚਿੜੇਪਣ ਦੌਰਾਨ ਪਾਣੀ ਨਾਲ ਖਾਣਾ ਬਣਾਉਣਾ। ਭੋਜਨ ਸਿਰਫ ਪੇਟ ਭਰਨ ਦੇ ਲਈ ਨਹੀਂ, ਇਹ ਇੱਕ ਪ੍ਰਸ਼ਾਦ ਹੈ। ਜਦੋਂ ਇੱਕ ਮਾਂ ਜਾਂ ਪਤਨੀ ਗੁੱਸੇ, ਹੰਝੂਆਂ ਜਾਂ ਸ਼ਿਕਾਇਤਾਂ ਦੇ ਨਾਲ ਰਸੋਈ ਦੇ ਵਿੱਚ ਖਾਣਾ ਬਣਾਉਂਦੀ ਹੈ ਤਾਂ ਨਕਾਰਾਤਮਕ ਊਰਜਾ ਭੋਜਨ ਦੇ ਵਿੱਚ ਸਮਾ ਜਾਂਦੀ ਹੈ ਤੇ ਉਹ ਵਿਅਕਤੀ ਜੋ ਭੋਜਨ ਖਾਂਦਾ ਹੈ ਭ੍ਰਿਸ਼ਟ ਹੋ ਜਾਂਦਾ ਹੈ ਤੇ ਗਲਤ ਫੈਸਲੇ ਲੈਣ ਲੱਗ ਪੈਂਦਾ ਹੈ। ਸ਼ਾਂਤ ਮਨ ਨਾਲ ਤਿਆਰ ਕੀਤਾ ਗਿਆ ਭੋਜਨ ਜ਼ਹਿਰ ਵਾਂਗ ਹੁੰਦਾ ਹੈ ਤੇ ਰਸੋਈ ਵਿੱਚ ਦਾਖਲ ਹੁੰਦੇ ਸਮੇਂ ਅੰਨਪੂਰਨਾ ਦਾ ਧਿਆਨ ਕਰਨਾ ਚਾਹੀਦਾ। ਜਿਸ ਘਰ ਵਿੱਚ ਮੁਸਕਰਾਉਂਦੇ ਹੋਏ ਤੇ ਮੰਤਰਾਂ ਦਾ ਜਾਪ ਕਰਦੇ ਹੋਏ ਭੋਜਨ ਤਿਆਰ ਕੀਤਾ ਜਾਂਦਾ ਹੈ, ਉੱਥੇ ਕਦੇ ਵੀ ਦੌਲਤ ਜਾਂ ਹੋਰ ਚੀਜ਼ਾਂ ਦੀ ਕਮੀ ਨਹੀਂ ਹੁੰਦੀ। ਜੇਕਰ ਰਸੋਈਏ ਦਾ ਮਨ ਸ਼ੁੱਧ ਨਹੀਂ ਹੈ ਤਾਂ ਲਕਸ਼ਮੀ ਉਸ ਘਰ ਦੇ ਵਿੱਚ ਕਿਸੇ ਹੋਰ ਨੂੰ ਕਦੇ ਵੀ ਸਵੀਕਾਰ ਨਹੀਂ ਕਰਦੀ। ਇਹਨਾਂ ਚਾਰ ਗਲਤੀਆਂ ਨੂੰ ਹਲਕੇ ਦੇ ਵਿੱਚ ਨਾ ਲਓ। ਇਹ ਉਹ ਖੇਤਰ ਨੇ ਜਿੱਥੇ ਤੁਹਾਡੀ ਮਿਹਨਤ ਨਾਲ ਕਮਾਏ ਪੈਸੇ ਤੇ ਤੁਹਾਡੇ ਗੁਣ ਹੌਲੀ-ਹੌਲੀ ਵਹਿ ਰਹੇ ਨੇ, ਤੁਹਾਡੇ ਸੰਸਕਾਰ ਮਾੜੇ ਹਨ ਤੇ ਤੁਹਾਡੀ ਕਿਸਮਤ ਤੁਹਾਡੇ ਟੈਕਸਾਂ ਦੇ ਤੱਕ ਹੀ ਸੀਮਤ ਹੈ। ਜੇਕਰ ਤੁਸੀਂ ਇਹਨਾਂ ਆਦਤਾਂ ਨੂੰ ਨਹੀਂ ਸੁਧਾਰਦੇ ਤਾਂ ਕੋਈ ਵੀ ਪੂਜਾ ਜਾਂ ਰਸਮ ਪੂਰੇ ਨਤੀਜੇ ਨਹੀਂ ਦੇਵੇਗੀ। ਤੇ ਹੁਣ ਮੈਂ ਤੁਹਾਨੂੰ ਉਸ ਗੁਪਤ ਮਾਰਗ ਵੱਲ ਲੈ ਕੇ ਜਾਵਾਂਗਾ ਜਿਸ ਦਾ ਵਰਣਨ ਸਾਡੇ ਰਿਸ਼ੀਆਂ ਨੇ ਵਾਸਤੂ ਸ਼ਾਸਤਰ ਤੇ ਪੁਰਾਣਾਂ ਦੇ ਵਿੱਚ ਦੌਲਤ ਦੀ ਘਾਟ ਨੂੰ ਦੂਰ ਕਰਨ ਦੇ ਲਈ ਕੀਤਾ ਹੈ। ਇਹ ਤਰੀਕਾ ਜਾਦੂ ਨਹੀਂ ਹੈ, ਸਗੋਂ ਕੁਦਰਤੀ ਤੱਤਾਂ ਦੀ ਸਹੀ ਵਰਤੋਂ ਹੈ। ਤੇ ਬਹੁਤ ਧਿਆਨ ਦੇ ਨਾਲ ਸੁਣੋ, ਕਿਉਂਕਿ ਇੱਥੇ ਇੱਕ ਛੋਟੀ ਜਿਹੀ ਸਾਵਧਾਨੀ ਵੀ ਤੁਹਾਡੇ ਜੀਵਨ ਦੇ ਵਿੱਚ ਵੱਡਾ ਬਦਲਾਅ ਲਿਆ ਸਕਦੀ ਹੈ। ਇਸ ਉਪਾਅ ਦੇ ਲਈ ਪਹਿਲੀ ਸ਼ਰਤ ਨਮਕ ਦੀ ਚੋਣ ਹੈ। ਬਾਜ਼ਾਰ ਵਿੱਚ ਉਪਲਬਧ ਬਰੀਕ ਆਇਓਡੀਨ ਵਾਲੇ ਲੂਣ ਦੀ ਵਰਤੋਂ ਨਾ ਕਰੋ। ਤੁਹਾਨੂੰ ਪੂਰਾ ਲੂਣ ਭਾਵ ਕਿ ਗੰਢਾ ਲੂਣ ਜਾਂ ਚਟਾਨ ਲੂਣ ਦੀ ਵਰਤੋਂ ਕਰਨੀ ਚਾਹੀਦੀ ਹੈ। ਬਰੀਕ ਲੂਣ ਆਪਣੀ ਊਰਜਾ ਗਵਾ ਚੁੱਕਾ ਹੈ, ਜਦੋਂ ਕਿ ਪੂਰਾ ਲੂਣ ਆਪਣੀ ਕੁਦਰਤੀ ਸਥਿਤੀ ਦੇ ਵਿੱਚ ਰਹਿੰਦਾ ਹੈ ਤੇ ਨਕਾਰਾਤਮਕ ਊਰਜਾ ਨੂੰ ਸੋਖਣ ਦੀ 100 ਗੁਣਾ ਜ਼ਿਆਦਾ ਸ਼ਕਤੀ ਰੱਖਦਾ ਹੈ। ਤੇ ਹੁਣ ਗੱਲ ਕਰਦੇ ਹਾਂ ਡੱਬੇ ਦੇ ਬਾਰੇ। ਤੁਹਾਨੂੰ ਕੱਚ ਦੇ ਕਟੋਰੇ ਦੀ ਵਰਤੋਂ ਕਰਨੀ ਚਾਹੀਦੀ ਹੈ। ਲੋਹਾ, ਪਲਾਸਟਿਕ ਜਾਂ ਸਟੀਲ ਤੋਂ ਬਚੋ। ਕੱਚ ਸ਼ੁੱਕਰ ਗ੍ਰਹਿ ਦੇ ਨਾਲ ਜੁੜਿਆ ਹੋਇਆ ਹੈ ਤੇ ਨਮਕ ਸ਼ੁੱਕਰ ਤੇ ਚੰਦਰਮਾ ਦੇ ਨਾਲ ਵੀ ਜੁੜਿਆ ਹੋਇਆ। ਜਦੋਂ ਤੁਸੀਂ ਕੱਚ ਦੇ ਕਟੋਰੇ ਦੇ ਵਿੱਚ ਨਮਕ ਪਾਉਂਦੇ ਹੋ ਤਾਂ ਇਹ ਇੱਕ ਊਰਜਾ ਪੈਦਾ ਕਰਦਾ ਹੈ ਜੋ ਘਰ ਦੇ ਵਿੱਚ ਗਰੀਬੀ ਨੂੰ ਖਤਮ ਕਰਨਾ ਸ਼ੁਰੂ ਕਰ ਦਿੰਦਾ ਹੈ। ਇਸ ਰਸਮ ਨੂੰ ਕਰਨ ਦਾ ਸਭ ਤੋਂ ਸ਼ੁਭ ਸਮਾਂ ਸ਼ੁੱਕਰਵਾਰ ਸਵੇਰ ਹੈ। ਸ਼ੁੱਕਰਵਾਰ ਦੇਵੀ ਲਕਸ਼ਮੀ ਦਾ ਦਿਨ ਹੈ ਤੇ ਨਹਾਉਣ ਤੋਂ ਬਾਅਦ ਆਪਣੀ ਰਸੋਈ ਦੇ ਵਿੱਚ ਜਾਓ, ਇੱਕ ਸਾਫ਼ ਕੱਚ ਦੇ ਕਟੋਰੇ ਵਿੱਚ ਇੱਕ ਮੁੱਠੀ ਨਮਕ ਭਰ ਲਵੋ। ਹੁਣ 4 ਤੋਂ 5 ਲੌਂਗ ਪਾਓ। ਲੌਂਗ ਨੂੰ ਦੇਵੀ ਲਕਸ਼ਮੀ ਦਾ ਪ੍ਰਤੀਕ ਮੰਨਿਆ ਜਾਂਦਾ ਹੈ ਤੇ ਜਦੋਂ ਕਿ ਲੂਣ ਨਕਾਰਾਤਮਕਤਾ ਨੂੰ ਬਾਹਰ ਕੱਢਦਾ ਹੈ ਤੇ ਲੌਂਗ ਸਕਾਰਾਤਮਕ ਊਰਜਾ ਤੇ ਦੌਲਤ ਨੂੰ ਆਕਰਸ਼ਿਤ ਕਰਦਾ ਹੈ। ਲੂਣ ਤੇ ਲੌਂਗ ਦਾ ਇਹ ਸੁਮੇਲ ਤੁਹਾਡੇ ਘਰ ਵਿੱਚ ਇੱਕ ਅਮੋਘ ਭੰਡਾਰ ਬਣਾਉਂਦਾ ਹੈ। ਤੇ ਇਸ ਕਟੋਰੇ ਨੂੰ ਰਸੋਈ ਦੇ ਉੱਤਰ ਪੱਛਮ ਕੋਨੇ ਦੇ ਵਿੱਚ ਰੱਖੋ। ਇਸ ਨੂੰ ਬਾਹਰੀ ਲੋਕਾਂ ਦੀ ਨਜ਼ਰ ਤੋਂ ਦੂਰ ਕਿਤੇ ਰੱਖੋ, ਜਿਵੇਂ ਕਿ ਕਿਸੇ ਜਹਾਜ਼ ਦੇ ਪਿੱਛੇ ਹਵਾ ਤੱਤ ਦੀ ਉੱਤਰ ਪੱਛਮ ਦਿਸ਼ਾ ਦੇ ਵਿੱਚ ਦਿਸ਼ਾ ਹੈ ਜੋ ਕਿ ਤੁਹਾਡੀ ਕਿਸਮਤ ਦੇ ਪਹੀਏ ਨੂੰ ਘੁਮਾਉਣ ਦੀ ਸ਼ਕਤੀ ਰੱਖਦੀ। ਇਹ ਪ੍ਰਕਿਰਿਆ ਸਿਰਫ ਇਸ ਨੂੰ ਲਗਾਉਣ ਤੱਕ ਸੀਮਤ ਨਹੀਂ, ਸਭ ਤੋਂ ਮਹੱਤਵਪੂਰਨ ਹਿੱਸਾ ਨਮਕ ਬਦਲਣਾ ਹੈ। ਇਸ ਨਮਕ ਨੂੰ ਹਰ 15 ਦਿਨਾਂ ਦੇ ਵਿੱਚ ਜਾਂ ਮਹੀਨੇ ਦੇ ਵਿੱਚ ਇੱਕ ਵਾਰ ਬਦਲੋ, ਖਾਸ ਕਰਕੇ ਨਵੇਂ ਚੰਦ ਜਾਂ ਪੂਰਨਮਾਸ਼ੀ ਵਾਲੇ ਦਿਨ। ਪੁਰਾਣੇ ਨਮਕ ਨੂੰ ਕਦੇ ਵੀ ਕੂੜੇ ਦੇ ਵਿੱਚ ਨਾ ਸੁੱਟੋ। ਇਸ ਨੂੰ ਰਸੋਈ ਦੇ ਸਿੰਕ ਦੇ ਵਿੱਚ ਪਾ ਦਿਓ ਤੇ ਉਸ ਉੱਤੇ ਪਾਣੀ ਪਾ ਦਿਓ। ਜਿਵੇਂ ਜਿਵੇਂ ਨਮਕ ਪਾਣੀ ਦੇ ਵਿੱਚ ਘੁਲ ਜਾਂਦਾ ਹੈ, ਤੁਹਾਡੇ ਘਰ ਦੀਆਂ ਸਾਰੀਆਂ ਮੁਸੀਬਤਾਂ, ਬਿਮਾਰੀਆਂ ਤੇ ਵਿੱਤੀ ਰੁਕਾਵਟਾਂ ਵੀ ਧੋਤੀਆਂ ਜਾਣਗੀਆਂ। ਤੇ ਉਸੇ ਤਰੀਕੇ ਦੇ ਨਾਲ ਨਵਾਂ ਨਮਕ ਦੁਬਾਰਾ ਭਰੋ ਤੇ ਅਜਿਹਾ ਕਰਦੇ ਸਮੇਂ ਤੁਹਾਨੂੰ ਆਪਣੇ ਮਨ ਦੇ ਵਿੱਚ ਪੂਰਾ ਵਿਸ਼ਵਾਸ ਰੱਖਣਾ ਚਾਹੀਦਾ ਹੈ ਕਿ ਜੇਕਰ ਤੁਸੀਂ ਸ਼ੱਕ ਦੇ ਨਾਲ ਅਜਿਹਾ ਕਰਦੇ ਹੋ ਤਾਂ ਨਮਕ ਸਿਰਫ ਇੱਕ ਪੱਥਰ ਬਣ ਜਾਵੇਗਾ। ਤੇ ਨਮਕ ਰੱਖਦੇ ਸਮੇਂ ਮਹਾਲਕਸ਼ਮੀ ਨਮੇ ਦਾ ਜਾਪ ਕਰਨਾ ਨਾ ਭੁੱਲੋ। ਤੇ ਨਾਲ ਹੀ ਇੱਕ ਹੋਰ ਛੋਟਾ ਅਭਿਆਸ ਕਰੋ ਕਿ ਹਰ ਸ਼ੁੱਕਰਵਾਰ ਆਪਣੇ ਘਰ ਦੇ ਮੁੱਖ ਪ੍ਰਵੇਸ਼ ਦੁਆਰ ਤੇ ਪਾਣੀ ਵਿੱਚ ਥੋੜਾ ਜਿਹਾ ਨਮਕ ਮਿਲਾ ਕੇ ਰੱਖੋ। ਇਹ ਤੁਹਾਡੇ ਘਰ ਦੇ ਆਲੇ ਦੁਆਲੇ ਇੱਕ ਸੁਰੱਖਿਆ ਢਾਲ ਬਣਾਏਗਾ, ਜਿਸ ਨਾਲ ਅਲਕਸ਼ਮੀ, ਰਾਹੂ ਤੇ ਕੇਤੂ ਦੀਆਂ ਬੁਰੀਆਂ ਨਜ਼ਰਾਂ ਅੰਦਰ ਦਾਖਲ ਹੋਣ ਤੋਂ ਬਚ ਜਾਣਗੀਆਂ। ਇਹ ਲੂਣ ਦਾ ਕਟੋਰਾ ਤੁਹਾਡੇ ਘਰ ਦਾ ਊਰਜਾ ਸ਼ੁੱਧੀਕਰਨ ਕੇਂਦਰ ਹੈ। ਜਦੋਂ ਰਸੋਈ ਵਿੱਚ ਲੂਣ ਦਾ ਸਤਿਕਾਰ ਕੀਤਾ ਜਾਂਦਾ ਹੈ ਤਾਂ ਮਾਂ ਅੰਨਪੂਰਨਾ ਖੁਦ ਉੱਥੇ ਰਹਿੰਦੀ ਹੈ।
ਤੇ ਉਸ ਘਰ ਦੇ ਮੈਂਬਰ ਕਦੇ ਵੀ ਭੋਜਨ ਜਾਂ ਪੈਸੇ ਦੀ ਇੱਛਾ ਨਹੀਂ ਕਰਦੇ। ਇਹ ਸੱਭਿਆਚਾਰ ਦਾ ਬੀਜ ਹੈ। ਇਸ ਨੂੰ ਆਪਣੇ ਜੀਵਨ ਵਿੱਚ ਸ਼ਾਮਲ ਕਰੋ ਤੇ ਫਿਰ ਦੇਖੋ ਕਿ ਤੁਹਾਡੀ ਕਿਸਮਤ ਕਿਵੇਂ ਬੰਦ ਦਰਵਾਜ਼ੇ ਖੋਲ੍ਹਦੀ ਹੈ। ਮੈਂ ਹੁਣ ਤੁਹਾਨੂੰ ਇੱਕ ਡੂੰਘੀ ਗੱਲ ਦੱਸਣ ਜਾ ਰਹੀ ਹਾਂ ਜੋ ਤੁਹਾਡੀ ਆਤਮਾ ਨੂੰ ਜਗਾਵੇਗੀ। ਬਹੁਤ ਸਾਰੇ ਲੋਕ ਸੋਚਦੇ ਨੇ ਕਿ ਰਸੋਈ ਸਿਰਫ ਪੇਟ ਭਰਨ ਦਾ ਸਾਧਨ, ਪਰ ਸ਼ਾਸਤਰ ਇਸ ਨੂੰ ਇੱਕ ਬਲੀਦਾਨ ਦੇਵੀ ਵੀ ਕਹਿੰਦੇ ਨੇ। ਤੁਸੀਂ ਜੋ ਭੋਜਨ ਤਿਆਰ ਕਰਦੇ ਹੋ, ਸਿਰਫ ਦਾਲ ਤੇ ਚੌਲ ਨਹੀਂ, ਸਗੋਂ ਇਹ ਤੁਹਾਡੇ ਪਰਿਵਾਰ ਤੇ ਕਿਸਮਤ ਤੇ ਸੱਭਿਆਚਾਰ ਹੈ। ਸ਼ਾਸਤਰ ਭੋਜਨ ਦਾਨ ਕਰਨ ਨੂੰ ਸਭ ਤੋਂ ਵੱਡਾ ਦਾਨ ਮੰਨਦੇ ਨੇ। ਤੇ ਪਰ ਕੀ ਤੁਸੀਂ ਜਾਣਦੇ ਹੋ ਕਿ ਭੋਜਨ ਤਿਆਰ ਕਰਨ ਵਾਲੇ ਵਿਅਕਤੀ ਦੇ ਵਿਚਾਰ ਇਸ ਵਿੱਚ ਲੀਨ ਹੋ ਜਾਂਦੇ ਨੇ? ਤੇ ਜੇਕਰ ਕੋਈ ਔਰਤ ਜਲਨ, ਗੁੱਸੇ ਜਾਂ ਉਦਾਸੀ ਦੇ ਨਾਲ ਰਸੋਈ ਦੇ ਵਿੱਚ ਨਮਕ ਤੇ ਮਸਾਲੇ ਪਾਉਂਦੀ ਹੈ, ਤਾਂ ਭੋਜਨ ਹੀ ਬ੍ਰਹਿਮੰਡ ਬਣ ਜਾਂਦਾ ਹੈ ਤੇ ਇਸ ਨੂੰ ਖਾਣ ਵਾਲੇ ਮੈਂਬਰਾਂ ਦੀ ਬੁੱਧੀ ਤਾਮਸਿਕ ਹੋ ਜਾਂਦੀ ਹੈ, ਜਿਸ ਨਾਲ ਘਰ ਦੇ ਵਿੱਚ ਅਸ਼ਾਂਤੀ ਤੇ ਗਰੀਬੀ ਆਉਂਦੀ ਹੈ। ਇਸ ਦੇ ਉਲਟ ਜੇਕਰ ਤੁਸੀਂ ਪਿਆਰ ਨਾਲ ਭੋਜਨ ਤਿਆਰ ਕਰਦੇ ਹੋ, ਮੰਤਰਾਂ ਦਾ ਜਾਪ ਕਰਦੇ ਹੋ ਤੇ ਪਰਮਾਤਮਾ ਦਾ ਨਾਮ ਲੈਂਦੇ ਹੋ, ਤਾਂ ਆਮ ਭੋਜਨ ਵੀ ਪ੍ਰਸ਼ਾਦ ਬਣ ਜਾਂਦਾ, ਜਿਸ ਨਾਲ ਪੂਰੇ ਪਰਿਵਾਰ ਦੇ ਗੁਣ ਵੱਧਦੇ ਨੇ। ਇੱਥੇ ਲੂਣ ਦਾ ਇੱਕ ਹੋਰ ਅਧਿਆਤਮਿਕ ਮਹੱਤਵ ਹੈ। ਲੂਣ ਸਾਨੂੰ ਸ਼ੁਕਰਗੁਜ਼ਾਰੀ ਸਿਖਾਉਂਦਾ ਹੈ। ਜਿਵੇਂ ਲੂਣ ਅਦਿੱਖ ਰਹਿ ਕੇ ਭੋਜਨ ਨੂੰ ਸਵਾਦ ਦਿੰਦਾ ਹੈ, ਉਸੇ ਤਰ੍ਹਾਂ ਸਾਡੇ ਲੁਕੇ ਹੋਏ ਦਾਨ ਤੇ ਲੁਕੇ ਹੋਏ ਗੁਣ ਸਾਡੀ ਕਿਸਮਤ ਨੂੰ ਸਵਾਦ ਦਿੰਦੇ ਨੇ। ਜੇਕਰ ਖਾਣਾ ਪਕਾਉਂਦੇ ਸਮੇਂ ਤੁਸੀਂ ਪਹਿਲੀ ਰੋਟੀ ਗਾਂ ਦੇ ਲਈ ਤੇ ਆਖਰੀ ਰੋਟੀ ਕੁੱਤੇ ਦੇ ਲਈ ਰੱਖ ਦਿੰਦੇ ਹੋ, ਤਾਂ ਤੁਹਾਡੀ ਰਸੋਈ ਦੇ ਸਾਰੇ ਵਾਸਤੂ ਨੁਕਸ ਆਪਣੇ ਆਪ ਦੂਰ ਹੋ ਜਾਂਦੇ ਨੇ ਤੇ ਇਸ ਨੂੰ ਪੰਚ ਮਹਾਯੱਗਾਂ ਦਾ ਇੱਕ ਹਿੱਸਾ ਮੰਨਿਆ ਜਾਂਦਾ ਹੈ। ਲਕਸ਼ਮੀ ਸਿਰਫ ਉਹਨਾਂ ਘਰਾਂ ਦੇ ਵਿੱਚ ਰਹਿੰਦੀ ਹੈ ਜਿੱਥੇ ਭੋਜਨ ਦਾ ਸਤਿਕਾਰ ਕੀਤਾ ਜਾਂਦਾ ਹੈ ਤੇ ਜਿੱਥੇ ਰਸੋਈਆਂ ਸੇਵਾ ਦੀ ਭਾਵਨਾ ਦੇ ਨਾਲ ਕੰਮ ਕਰਦਾ ਹੈ। ਜੇਕਰ ਤੁਸੀਂ ਆਪਣੀ ਮਿਹਨਤ ਦੀ ਕਮਾਈ ਦਾ ਇੱਕ ਹਿੱਸਾ ਕਿਸੇ ਭੁੱਖੇ ਵਿਅਕਤੀ ਨੂੰ ਨਮਕ ਤੇ ਹੋਰ ਚੀਜ਼ਾਂ ਦੇ ਰੂਪ ਦੇ ਵਿੱਚ ਦਾਨ ਕਰਦੇ ਹੋ, ਤਾਂ ਤੁਹਾਡੀ ਸੁੱਤੀ ਹੋਈ ਕਿਸਮਤ ਜਾਗਦੀ ਹੈ। ਭਵਿੱਖ ਵਿੱਚ ਫਲ ਦੇਣ ਵਾਲਾ ਬੀਜ ਬਹੁਤ ਘੱਟ ਲੱਭਣਾ ਬਹੁਤ ਘੱਟ ਹੁੰਦਾ ਹੈ। ਇਸ ਲਈ ਆਪਣੀ ਰਸੋਈ ਨੂੰ ਸਿਰਫ ਇੱਕ ਕਮਰਾ ਨਾ ਸਮਝੋ, ਇਸ ਨੂੰ ਆਪਣੇ ਕਰਮ ਨੂੰ ਸ਼ੁੱਧ ਕਰਨ ਲਈ ਇੱਕ ਮੰਦਰ ਸਮਝੋ। ਜਦੋਂ ਤੁਸੀਂ ਲੂਣ ਦੇ ਇੱਕ ਦਾਣੇ ਦਾ ਵੀ ਸਤਿਕਾਰ ਕਰਦੇ ਹੋ, ਤਾਂ ਬ੍ਰਹਿਮੰਡੀ ਸ਼ਕਤੀਆਂ ਤੁਹਾਡੇ ਭੰਡਾਰ ਨੂੰ ਭਰਨ ਦੇ ਲਈ ਮਜਬੂਰ ਹੋ ਜਾਂਦੀਆਂ ਨੇ। ਇਸੇ ਤਰ੍ਹਾਂ ਹੁਣ ਇਸ ਚਰਚਾ ਤੇ ਸਭ ਤੋਂ ਮਹੱਤਵਪੂਰਨ ਨੁਕਤੇ ਦੇ ਵੱਲ ਧਿਆਨ ਦਿਓ। ਬਹੁਤ ਸਾਰੇ ਲੋਕ ਇਹ ਰਸਮ ਸਿਰਫ ਇਸੇ ਕਾਰਨ ਕਰਕੇ ਕਰਨਗੇ ਕਿਉਂਕਿ ਉਹ ਰਾਤੋਂ ਰਾਤ ਅਮੀਰ ਬਣਨਾ ਚਾਹੁੰਦੇ ਨੇ। ਪਰ ਯਾਦ ਰੱਖੋ, ਜੇਕਰ ਤੁਹਾਡਾ ਮਨ ਸਿਰਫ ਲਾਲਚ ਦੇ ਨਾਲ ਭਰਿਆ ਹੋਇਆ ਹੈ, ਤਾਂ ਬ੍ਰਹਿਮੰਡਾਂ ਦੀਆਂ ਸ਼ਕਤੀਆਂ ਤੁਹਾਡੀਆਂ ਮਦਦ ਨਹੀਂ ਕਰਨਗੀਆਂ, ਕਿਉਂਕਿ ਸ਼ਾਸਤਰ ਕਹਿੰਦੇ ਆ ਕਿ ਭਾਵ ਪ੍ਰਧਾਨ ਵਿਸ਼ਵ ਕਰੀ ਰਾਖਾ, ਭਾਵ ਪਰਮਾਤਮਾ ਤੁਹਾਡੇ ਕੰਮਾਂ ਨੂੰ ਨਹੀਂ ਦੇਖਦਾ, ਸਗੋਂ ਉਹਨਾਂ ਦੇ ਪਿੱਛੇ ਛੁਪੀਆਂ ਭਾਵਨਾਵਾਂ ਨੂੰ ਦੇਖਦਾ ਹੈ।
ਜੇਕਰ ਤੁਸੀਂ ਲੂਣ ਦਾ ਕਟੋਰਾ ਸਿਰਫ ਇਸ ਲਈ ਰੱਖ ਰਹੇ ਹੋ ਕਿਉਂਕਿ ਇਹ ਵਪਾਰਕ ਸੌਦਾ ਹੈ ਕਿ ਮੈਂ ਲੂਣ ਰੱਖਾਂਗਾ ਤੇ ਬਦਲੇ ਦੇ ਵਿੱਚ ਲਕਸ਼ਮੀ ਮੈਨੂੰ ਪੈਸਾ ਦੇਵੇਗੀ, ਤਾਂ ਇਹ ਉਪਾਅ ਅਸਫਲ ਹੋ ਜਾਵੇਗਾ। ਭਗਤੀ ਕੋਈ ਕਾਰੋਬਾਰ ਨਹੀਂ। ਲੂਣ ਰੱਖਣਾ ਇੱਕ ਗੱਲ ਦਾ ਸੰਕੇਤ ਹੈ ਕਿ ਤੁਸੀਂ ਆਪਣੇ ਘਰ ਤੋਂ ਨਕਾਰਾਤਮਕਤਾ ਨੂੰ ਛੱਡਣ ਦੇ ਲਈ ਤਿਆਰ ਹੋ ਤੇ ਦੇਵੀ ਲਕਸ਼ਮੀ ਦਾ ਸਵਾਗਤ ਕਰਨ ਦੇ ਲਈ ਆਪਣੇ ਘਰ ਅੰਦਰ ਪਵਿੱਤਰਤਾ ਲਿਆ ਰਹੇ ਹੋ। ਪਰ ਸਾਵਧਾਨ ਰਹੋ, ਜੇਕਰ ਤੁਹਾਡਾ ਜੀਵਨ ਬੁਰਾਈ ਦੇ ਨਾਲ ਭਰਿਆ ਹੋਇਆ, ਜੇਕਰ ਤੁਸੀਂ ਦੂਜਿਆਂ ਦੇ ਅਧਿਕਾਰ ਨੂੰ ਹੜੱਪਣਾ ਚਾਹੁੰਦੇ ਹੋ, ਅਪਮਾਨਜਨਕ ਭਾਸ਼ਾ ਦੀ ਵਰਤੋਂ ਕਰਦੇ ਹੋ, ਤਾਂ ਆਪਣੇ ਮਾਪਿਆਂ ਦਾ ਨਿਰਾਦਰ ਕਰਦੇ ਹੋ, ਤਾਂ ਦੁਨੀਆ ਦਾ ਕੋਈ ਵੀ ਉਪਾਅ ਤੁਹਾਡੀ ਗਰੀਬੀ ਨੂੰ ਦੂਰ ਨਹੀਂ ਕਰ ਸਕਦਾ। ਪੁੰਨ ਆਉਣ ਤੋਂ ਪਹਿਲਾਂ ਪਾਪਾਂ ਦਾ ਨਾਸ਼ ਹੋਣਾ ਚਾਹੀਦਾ ਹੈ। ਲਕਸ਼ਮੀ ਉਸ ਘਰ ਦੇ ਵਿੱਚ ਸਥਿਰ ਰਹਿੰਦੀ ਹੈ ਜਿੱਥੇ ਧਾਰਮਿਕਤਾ ਰਹਿੰਦੀ ਹੈ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਉਪਾਅ ਤੇ ਜਾਣਕਾਰੀ ਦੀ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਜਾਣਕਾਰੀ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ, ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਉਪਾਅ ਤੇ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ।